ਮਾਨਯੋਗ ਸਾਰੀ ਪ੍ਰੈਸ ਦਾ ਧੰਨਵਾਦ, ਤੁਸੀਂ ਮੇਰੇ ਇੱਕ ਸੱਦੇ ਤੇ ਸਾਰੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਹੜੀਆਂ ਪਿਛਲੇ ਤਿੰਨ ਦਿਨਾਂ ਤੋਂ ਅਨੁਮਾਨ ਅਰਾਈਆਂ ਕੁਝ ਲਗਾਇਆ ਜਾ ਰਿਹਾ ਸੀ, ਮੈਂ ਕਿਹਾ ਜੋ ਸੱਚ ਹੈ ਤੁਹਾਡੇ ਸਾਹਮਣੇ ਰੱਖਿਆ ਜਾਵੇ। ਇਹ ਅਠਾਈ ਤਰੀਕ ਸਵੇਰੇ ਸਾਡੇ ਘਰ ਤਕਰੀਬਨ ਸਾਢੇ ਛੇ ਵਜੇ ਇਨਕਮ ਟੈਕਸ ਦਾ ਰੇਡ ਹੋਇਆ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਨਾ ਚਾਹੁੰਦਾ, ਕਈ ਜਗ੍ਹਾ ਇਹ ਅਫਵਾਹ ਆਈ ਕਿ ਈਡੀ ਦੀ ਰੇਡ ਹੈ। ਈਡੀ ਦੀ ਰੇਡ ਨਹੀਂ ਸੀ, ਇਨਕਮ ਟੈਕਸ ਦੀ ਰੇਡ ਸੀ। ਔਰ ਮੋਸਟ ਇੰਪੋਰਟੈਂਟ, ਇਨਕਮ ਟੈਕਸ ਦੀ ਰੇਡ ਮੇਰੇ ਤੇ ਨਹੀਂ ਸੀ, ਮੇਰੇ ਬੇਟੇ ਪ੍ਰਤੀਕ ਅਰੋੜਾ ਤੇ ਸੀ। ਇਹਦੇ ਤੇ ਰੇਡ ਸੀ, ਉਹ ਜਿਹੜੀ ਤਿੰਨ ਦਿਨ ਚੱਲੀ ਤੇ ਕੱਲ ਰਾਤੀ ਸਵਾ ਬਾਰਾਂ ਵਜੇ ਤਕਰੀਬਨ ਖਤਮ ਹੋਈ। ਇਹ ਤੂੰ ਅੱਛਾ ਪਹਿਲਾਂ ਮੈਂ ਮੈਂ ਤੂੰ ਗੱਲ ਕਰਨੀ। ਤੋ ਇਹ ਜਿਹੜੀ ਰੇਡ ਸੀ, ਇਹ ਬੇਟਾ ਸੱਤ ਅੱਠ ਸਾਲ ਤੋਂ ਮੋਹਾਲੀ ਕੰਮ ਕਰਦਾ, ਕਿਸੇ ਬਿਲਡਰ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਸਾਡੀ ਉੱਥੇ ਕਲੋਨੀ ਹੈ, ਕਲੋਨੀ ਦੇ ਰਿਗਾਰਡਿੰਗ ਕਾਫੀ ਰੇਡ ਹੋਏ ਮੋਹਾਲੀ ਦੇ ਵਿੱਚ। ਉਹਨਾਂ ਨੇ ਸਾਡੇ ਵੀ ਰੇਡ ਕੀਤਾ, ਉਹਨਾਂ ਨੇ ਪੁੱਛਗਿੱਛ ਕੀਤੀ ਸਾਰੀ, ਅਸੀਂ ਉਹਨਾਂ ਨੂੰ ਪਰਫੈਕਟ ਜਵਾਬ ਦਿੱਤੇ ਔਰ ਸਾਡਾ ਸਾਰਾ ਕੁਝ ਇਨਕਮ ਟੈਕਸ ਰਿਟਰਨ ਦੇ ਵਿੱਚ ਜਿਹੜਾ ਹੈਗਾ ਦਿੱਤਾ ਹੋਇਆ, ਕੋਈ ਸ਼ੰਕਾ ਨਹੀਂ। ਉਹਨਾਂ ਨੂੰ ਇਹਨੇ ਕਿਹਾ, ਮੈਂ ਤਾਂ ਗੱਲ ਨਹੀਂ ਕੀਤੀ, ਇਹੀ ਜਵਾਬ ਦਿੰਦਾ ਰਿਹਾ ਕਿਉਂਕਿ ਇਹਦੇ ਤੇ ਰੇਡ ਸੀਗਾ। ਤੇ ਅਸੀਂ ਉਹਨਾਂ ਨੂੰ ਇਹੀ ਗੱਲ ਇਹਨੇ ਕਹੀ ਹੈ ਕਿ ਮੇਰਾ ਸਾਰਾ ਕੁਝ ਰਿਟਰਨ ਦੇ ਵਿੱਚ ਸ਼ੋਅ ਹੈ, ਜੋ ਤੁਹਾਨੂੰ ਚਾਹੀਦਾ, ਜਿੰਨੇ ਵੀ ਡਾਕੂਮੈਂਟ ਉਹਨਾਂ ਨੇ ਮੰਗੇ ਇਹਨੇ ਪ੍ਰੋਵਾਈਡ ਕਰ ਦਿੱਤੇ। ਅਗਰ ਹੋਰ ਵੀ ਤੁਹਾਨੂੰ ਚਾਹੀਦਾ ਹੋਇਆ ਤੇ ਅਸੀਂ ਉਹਦੇ 'ਚ ਸਹਿਯੋਗ ਕਰਾਂਗੇ, ਇਹਨੇ ਇਹ ਗੱਲ ਕਹੀ। ਮੈਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ, ਉਹਦਾ ਮਕਸਦ ਇਹ ਸੀ ਵੀ ਇਹ ਕੋਈ ਰੇਡ ਈਡੀ ਦੀ ਨਹੀਂ ਹੈ। ਮੇਰਾ ਮੇਰਾ ਲੜਕਾ ਵਪਾਰ ਕਰਦਾ ਆ, ਇਨਕਮ ਟੈਕਸ ਆ ਸਕਦਾ, ਪੁੱਛ ਸਕਦਾ। ਉਹਨਾਂ ਨੇ ਇਹਦੀ ਜਾਂਚ ਕੀਤੀ ਸਾਰੀ, ਉਹਨਾਂ ਨੇ ਜੋ ਜੋ ਮੰਗਿਆ ਹਰ ਚੀਜ਼ ਪ੍ਰੋਵਾਈਡ ਕੀਤੀ ਗਈ ਔਰ ਇਹ ਵੀ ਵਿਸ਼ਵਾਸ ਦਿਲਾਇਆ ਗਿਆ ਅਗਰ ਤੁਸੀਂ ਫਿਰ ਵੀ ਕੋਈ ਚੀਜ਼ ਮੰਗੋਗੇ ਤਾਂ ਇਹ ਪ੍ਰੋਵਾਈਡ ਕਰਨਗੇ। ਇਹ ਸੀ ਮੇਨ, ਜਿਹੜਾ ਕੋਈ ਈਡੀ ਦੀ ਰੇਡ ਨਹੀਂ ਸੀ। ਅੱਜ ਮੈਂ ਦੇਖਿਆ ਕਿ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਸਤਿਕਾਰਯੋਗ ਪੱਤਰਕਾਰ ਭਰਾਵਾਂ ਨੂੰ ਵੀ ਤੇ ਸਤਿਕਾਰਯੋਗ ਰਾਜਨੀਤਿਕ ਵੀ ਜਿਹੜੇ ਮੇਰੇ ਦੋਸਤ ਨੇ, ਚਾਹੇ ਕਿਸੇ ਪਾਰਟੀ 'ਚ ਵੀ ਹੈ, ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਮੇਰੀ ਜਿਹੜੀ ਲਾਈਫ ਹੈ, ਬਹੁਤ ਗਰੀਬ ਪਰਿਵਾਰ ਤੋਂ ਸ਼ੁਰੂ ਹੋ ਕੇ ਮੈਂ ਪਹਿਲਾਂ ਬਿਜ਼ਨਸ ਕੀਤਾ।
ਇੱਕ ਢਾਬੇ ਤੋਂ, ਫਿਰ ਉਹਨਾਂ ਦੀ ਦੁਕਾਨ, ਫਿਰ ਉਸ ਤੋਂ ਬਾਅਦ ਹੌਲੀ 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 ਜਦੋਂ ਪੂਰੇ ਸਕਸੈਸਫੁਲ ਹੋ ਗਏ, ਉਸ ਤੋਂ ਬਾਅਦ ਮੈਂ ਸਿਆਸਤ ਸ਼ੁਰੂ ਕੀਤੀ। ਜਿਹੜੀ ਮੇਰੀ ਸਿਆਸਤ ਸੀ, ਮੇਰਾ ਮਕਸਦ ਸਿਰਫ ਲੋਕਾਂ ਦੀ ਸੇਵਾ ਕਰਨੀ ਸੀ। ਮੈਂ ਪਹਿਲਾਂ ਹੀ ਬਹੁਤ ਸੈਟੀਸਫਾਈ ਸੀ ਆਪਣੇ ਕੰਮ ਤੋਂ, ਆਪਣੀ ਇਨਕਮ ਤੋਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਕੱਲ ਮੈਂ ਦੇਖਿਆ ਕਿ ਕੁਝ ਰਾਜਨੀਤਿਕ ਬੰਦਿਆਂ ਨੇ ਇਹਦੇ ਬਾਰੇ ਕਈ ਕੁਝ ਗੱਲਾਂ ਕੀਤੀਆਂ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੋਕਪਾਲ ਨੇ ਜਿਹੜੀ ਇਹ ਪਲਾਟਾਂ ਦੀ ਵੰਡ ਦੀ ਗੱਲ ਕਰਦੇ ਆ, ਉਹਦੇ ਬਾਰੇ ਮਾਨਯੋਗ ਲੋਕਪਾਲ ਨੇ ਵੀ ਫੈਸਲਾ ਦੇ ਦਿੱਤਾ ਤੇ ਮਾਨਯੋਗ ਹਾਈ ਕੋਰਟ ਨੇ ਐਫ ਆਈ ਆਰ we quash ਕਰ ਦਿੱਤੀ ਹੈ ਤੇ ਉਹ ਫੈਸਲਾ ਜਿਹੜਾ ਉਹਨਾਂ ਨੇ ਕਲੀਨ ਚਿੱਟ ਸਾਨੂੰ ਦੇ ਦਿੱਤੀ ਕਿ ਤੁਹਾਡਾ ਕੋਈ ਕਸੂਰ ਨਹੀਂ, ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆ ਚੁੱਕਾ। ਇੱਕ ਹੋਰ ਜਿਹੜੀ ਗੱਲ ਉੱਠਦੀ ਆ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ। ਜਿਹੜੇ ਮੇਰੇ ਤੇ ਆਰੋਪ ਲੱਗਦੇ ਆ ਜੀ ਇਹ ਪੈਸੇ ਦੇਣ ਗਏ ਸੀ, ਉਹ ਵੀ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਉਹਦੀ ਕਾਰਵਾਈ ਨੂੰ ਸਟੇ ਕੀਤਾ ਹੋਇਆ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਮੈਨੂੰ ਉਹਦੇ ਵਿੱਚ ਇਨਸਾਫ ਮਿਲੇਗਾ ਔਰ ਮੈਨੂੰ ਕੋਈ ਕਿਸੇ ਕਿਸਮ ਦੀ ਜੇ ਘਬਰਾਹਟ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਔਰ ਜਿਹੜੀ ਇਹ ਕਿਉਂਕਿ ਸੁਣਵਾਈ ਦੇ ਅਧੀਨ ਚੱਲ ਰਿਹਾ, ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਮੈਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਜਿਹੜਾ ਯਕੀਨ ਹੈ। ਮੈਨੂੰ ਰਾਜਨੀਤਿਕ ਬਦਲਾਖੋਰੀ ਕਾਰਨ ਨਿਸ਼ਾਨਾ ਬਣਾਇਆ ਜਾ ਰਿਹਾ। ਰਾਜਨੀਤੀ ਸਮਾਜ ਦੀ ਸੇਵਾ ਕਰਨ ਦਾ ਇੱਕ ਪਲੇਟਫਾਰਮ ਹੈ, ਨਾ ਕਿ ਮੇਰੇ ਲਈ ਕੋਈ ਕੁਹਾੜਾ ਚਲਾਉਣ ਦੀ ਕਿ ਮੈਂ ਕੁਹਾੜਾ ਰਾਜਨੀਤੀ ਵਿੱਚ ਆ ਕੇ ਚਲਾਵਾਂ। ਮੈਂ ਮੰਨਦਾ ਹਾਂ ਕਿ ਮੇਰੇ ਹੋਰ ਨੇਤਾਵਾਂ ਨਾਲ, ਮੈਂ ਆਪਣੇ ਨੇਤਾਵਾਂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਕੇ ਬੜੀ ਵੱਡੀ ਗਲਤੀ ਕੀਤੀ ਸੀ, ਜਿਸ ਲਈ ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ ਸੀ। ਉਸ ਲਈ ਉਹਨਾਂ ਨੇ ਮੈਨੂੰ ਮਾਫ ਵੀ ਕੀਤਾ। ਇੱਕ ਬਹੁਤ ਵੱਡੀ ਰੈਲੀ ਵਿੱਚ ਸ਼ਾਮਲ ਹੋ ਕੇ ਮੇਰੇ ਸਤਿਕਾਰਯੋਗ ਸਾਰੇ ਕਾਂਗਰਸੀ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੱਤੀ ਸੀ ਕਿ ਤੁਸੀਂ ਆਪਣੇ ਘਰ ਵਾਪਸ ਆਏ। ਮੈਂ ਉਦੋਂ ਕਾਂਗਰਸ ਵਿੱਚ ਆਇਆ ਜਦੋਂ ਨਾ ਤਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਨਾ ਪੰਜਾਬ 'ਚ ਗਵਰਨਮੈਂਟ। ਮੈਂ ਆਪਣੇ ਘਰ ਵਾਪਸੀ ਕੀਤੀ ਸੀ, ਜਿਹੜਾ ਲੋਕਾਂ ਨੇ ਮੇਰਾ ਇਹ ਇਹ ਮਤਲਬ ਇਸ ਗੱਲ ਦਾ ਮੈਨੂੰ ਪਿਆਰ ਦਿੱਤਾ ਕਿ ਤੁਸੀਂ ਆਪਣੇ ਘਰ ਆਏ ਹੋ। ਬਾਕੀ ਕੋਈ ਵੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦਾ ਜਵਾਬ ਦੇਵਾਂਗੇ, ਜੋ ਚੀਜ਼ ਸਾਡੇ ਕੋਲ ਮੰਗਣਗੇ ਅਸੀਂ। ਮੈਂ ਕੋਈ ਹੁਣ ਬਿਜ਼ਨਸ ਨਹੀਂ ਕਰਦਾ, ਇਹ ਬੇਟੇ ਮੇਰੇ ਦਾ ਬਿਜ਼ਨਸ ਹੈ, ਇਹਦੇ ਤੇ ਰੇਡ ਸੀ ਇਨਕਮ ਟੈਕਸ ਦੀ, ਮੇਰੇ ਤੇ ਨਹੀਂ ਸੀ। ਇਹਨੂੰ ਹੀ ਕੁਐਸਚਨ ਪੁੱਛੇ ਗਏ। ਹਾਂ ਬੇਟਾ, ਤੂੰ ਕੋਈ ਗੱਲ ਕਰ ਲੈ। ਨਹੀਂ, ਆਪ ਦੱਸ ਨਾ।
ਮਾਈਕ ਮਾਈਕ ਮਾਈਕ
ਮਾਈਕ ਇਹੀ ਗੱਲ।
ਆਈਡੀਆ ਸਰ ਸਾਰੇ।
ਤੇ ਸਰ, ਇਹ ਤੁਸੀਂ ਸਮਝਦੇ ਹੋ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਛੱਡੀ ਸੀ, ਭਾਜਪਾ ਦੇ ਵਿੱਚ ਆਏ ਹੈਗੇ, ਉਹਦਾ ਹੀ ਕਾਰਨ ਜਿਹੜਾ ਹੈਗਾ ਦਬਾਅ ਬਣਾਇਆ ਜਾ ਰਿਹਾ, ਰਾਜਨੀਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ?
ਇੱਕ ਮਿੰਟ, ਪਹਿਲਾਂ ਆਪਣੇ ਹੀ ਕਲੀਅਰ ਕਰ ਲਈਏ।
ਸਰ, ਮੇਰੀ ਗੱਲ ਸੁਣੋ, ਇਹਦੇ ਬਾਰੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪਹਿਲਾਂ ਗਲਤੀ ਹੋਈ ਸੀ, ਉਹਦੀ ਮੈਂ ਮਾਫੀ ਮੰਗ ਲਈ ਸੀ, ਲੋਕਾਂ ਨੇ ਮਾਫ ਵੀ ਕਰ ਦਿੱਤਾ ਸੀ। ਕਾਂਗਰਸੀ ਸੀਗੇ, ਕਾਂਗਰਸ 'ਚ ਰਹਿਣਾ ਤੇ ਕਾਂਗਰਸ ਦੇ ਝੰਡੇ 'ਚ ਜਾਣਾ।
ਅਰੋੜਾ ਸਾਹਿਬ, ਭਾਜਪਾ ਨੂੰ ਇਹ ਅਕਸ ਖਰਾਬ ਕਰਨ ਦੇ ਵਾਸਤੇ ਹੋਇਆ, ਇਹ ਜਿਹੜਾ ਹੈਗਾ ਤੁਹਾਡਾ ਅਕਸ ਖਰਾਬ ਕਰਨ ਦੇ ਵਾਸਤੇ ਇਹ ਸਭ ਕੁਝ ਕੀਤਾ ਗਿਆ?
ਅਰੋੜਾ ਸਾਹਿਬ, ਤੁਸੀਂ ਇੱਕ ਗੱਲ ਤੁਸੀਂ ਇੱਕ ਗੱਲ ਕਹੀ ਅਰੋੜਾ ਸਾਹਿਬ, ਹੁਣੇ ਤੁਸੀਂ, ਅਰੋੜਾ ਸਾਹਿਬ ਤੁਸੀਂ।
ਬਿਲਕੁਲ, ਮੈਂ ਇਹੀ ਗੱਲ ਕਵਾਂਗਾ।